ਕਰੀਬ ਸਵੇਰੇ ਦੋ ਪੌਣੇ ਤਿੰਨ ਵਜੇ, ਦੋ ਤੋਂ ਤਿੰਨ ਵਜੇ ਦੇ ਵਿੱਚ ਇਸੇ ਜਸਵਿੰਦਰ ਸਿੰਘ ਤੇ ਉਸ ਦੇ ਸਮੇਤ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ ਰੇਲਵੇ ਫਾਟਕ ਦੇ ਥੱਲੇ ਅ, ਬਹਿਰਾਮਪੁਰ ਸਾਈਡ, ਤੇ ਇੱਕ ਸ਼ੱਕੀ ਵਿਅਕਤੀ ਅ, ਜਿਸ ਦਾ ਨਾਮ ਅਭਿਸ਼ੇਕ ਉਰਫ ਹੈਪੀ ਅ, ਅ, ਪੁੱਤਰ ਅਸ਼ੋਕ ਕੁਮਾਰ ਵਾਸੀ ਨਵੀਂ ਆਬਾਦੀ ਅਵੰਖਾ ਦਾ ਅ, ਸ਼ੱਕੀ ਹਾਲਤ 'ਚ ਮਿਲਿਆ ਸੀ, ਜਿਹਨੂੰ ਪੁਲਿਸ ਪਾਰਟੀ ਵੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਿਹਦਾ ਸਰਚ ਕੀਤਾ ਗਿਆ ਤੇ ਉਹਦੇ ਕੋਲੋਂ ਅ, ਸੌ ਗ੍ਰਾਮ ਹੈਰੋਇਨ, ਪੰਜਾਹ ਗ੍ਰਾਮ ਅਫੀਮ ਤੇ ਕੋਈ ਡੇਢ ਹਜ਼ਾਰ ਰੁਪਇਆ ਡਰੱਗ ਮਨੀ ਰਿਕਵਰ ਹੋਈ ਸੀ, ਜਿਸ ਦੇ ਬੇਸਿਸ ਤੇ ਪਰਚਾ ਦਰਜ ਹੋਇਆ ਸੀ।
ਕਿਹੜੀ ਧਾਰਾ ਦੇ ਅਧੀਨ ਮਾਮਲਾ ਦਰਜ?
ਇਹ ਧਾਰਾ ਇੱਕੀ ਬੀ, ਅਠਾਰਾਂ ਸੀ, ਸਤਾਈ ਇਕਾਹਠ, ਪਚਾਸੀ ਐਨਡੀਪੀਐਸ ਐਕਟ ਦੇ ਅੰਦਰ
ਪਹਿਲੇ ਵੀ ਸਰ ਇੱਥੇ ਕੋਈ ਮਾਮਲਾ ਦਰਜ ਹੈ?
ਅ, ਹਾਂ, ਦੋ ਮੁਕੱਦਮੇ ਪਹਿਲਾਂ ਵੀ ਦਰਜ ਹੈ, ਪਰ ਉਹ ਇਸ ਜਗ੍ਹਾ ਤੇ ਨਹੀਂ ਹੈ, ਅ, ਕਿਸੇ ਹੋਰ ਥਾਣੇ ਦੇ ਨੇ। ਬਾਕੀ ਹੋਰ ਤਫਤੀਸ਼ ਕੀਤੀ ਜਾ ਰਹੀ ਹੈ।
ਪੁਲਿਸ ਵੱਲੋਂ ਕਿ ਨਸ਼ੇ ਉਤਰਾਕਰਨ ਕੀ ਮੈਸੇਜ ਦੇਣਾ ਚਾਹੁੰਦੇ?
ਇਹੀ ਹੈ ਕਿ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਉੱਤੇ ਅ, ਮਾਨਯੋਗ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਅਸੀਂ ਅ, ਜੋ ਵੀ ਨਸ਼ਾ ਵੇਚਣ ਵਾਲਾ ਜਾਂ ਜੋ ਵੀ ਬੰਦਾ ਨਸ਼ੇ ਦੇ ਵਿੱਚ ਲਿਪਤ ਹੈਗਾ, ਅਗਰ ਉਹ ਛੱਡਣਾ ਚਾਹੁੰਦਾ ਹੈ ਤੇ ਉਹਨੂੰ ਅ, ਨਸ਼ਾ ਛੁਡਾਉਣ ਲਈ ਪੂਰੀ ਹੈਲਪ ਕਰਾਂਗੇ, ਤੇ ਅਗਰ ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰਦਾ ਤੇ ਅਸੀਂ ਸਖਤ ਸਖਤ ਕਾਰਵਾਈ ਕਰਾਂਗੇ।